ਕਾਰ ਦਾ ਟਾਇਰ ਫਟਣ ਕਾਰਨ ਬ੍ਰਿਜ ਤੋਂ ਪਲਟੀਆਂ ਖਾਂਦੀ ਹੇਠਾਂ ਡਿੱਗੀ ਕਾਰ। ਪ੍ਰਿੰਸੀਪਲ ਨੀਤੂ ਬਾਲਾ ਨੇ ਇਨਸਾਨੀਅਤ ਦੀ ਮਿਸਾਲ ਕਾਇਮ ਕੀਤੀ। ਨੈਸ਼ਨਲ ਹਾਈਵੇ ਤੇ ਆਏ ਦਿਨ ਹਾਦਸੇ ਵਾਪਰਦੇ ਨਜ਼ਰ ਆ ਰਹੇ ਹਨ। ਅਜਿਹਾ ਇੱਕ ਗੰਭੀਰ ਹਾਦਸਾ ਗੁਰਾਇਆ ਸ਼ਹਿਰ ਵਿੱਚ ਵਾਪਰਿਆ, ਜਿੱਥੇ ਕਾਰ ਦਾ ਟਾਇਰ ਫਟਣ ਕਾਰਨ ਕਾਰ ਓਵਰਬ੍ਰਿਜ ਤੋਂ ਪਲਟੀਆਂ ਖਾਂਦੀ ਹੇਠਾਂ ਸਰਵਿਸ ਰੋਡ ਤੇ ਜਾ ਡਿੱਗੀ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਭਾਈ ਮਤੀ ਦਾਸ ਨਰਸਿੰਗ ਕਾਲਜ ਦੀ ਪ੍ਰਿੰਸੀਪਲ ਨੀਤੂ ਬਾਲਾ ਆਪਣੀ ਕਾਰ 'ਚ ਪਿੱਛੇ ਜਾ ਰਹੇ ਸਨ। ਉਹਨਾਂ ਦੇ ਅੱਗੇ ਜਾ ਰਹੀ ਕਾਰ ਦਾ ਅਚਾਨਕ ਟਾਇਰ ਫਟ ਗਿਆ, ਜਿਸ ਕਾਰਨ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਰੇਲਿੰਗ ਤੋਂ ਟੱਕਰਾਂ ਮਾਰਦੀ ਹੋਈ ਬ੍ਰਿਜ ਤੋਂ ਹੇਠਾਂ ਡਿੱਗ ਗਈ। ਪ੍ਰਿੰਸੀਪਲ ਨੀਤੂ ਬਾਲਾ ਨੇ ਇਨਸਾਨੀਅਤ ਦਿਖਾਉਂਦੇ ਤੁਰੰਤ ਜ਼ਖਮੀ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਆਪਣੀ ਕਾਰ ਵਿੱਚ ਬਿਠਾ ਕੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਜਾਣਕਾਰੀ ਮੁਤਾਬਿਕ ਜ਼ਖਮੀ ਪਤਨੀ ਪਤੀ ਕਾਰ ਨੰਬਰ ਆਰ ਜੇ ਚੌਦਾਂ ਡਬਲਿਊ ਸੀ ਬਾਨਵੇਂ ਅੱਸੀ ਤੇ ਸਵਾਰ ਸਨ ਅਤੇ ਪਠਾਨਕੋਟ ਤੋਂ ਦਿੱਲੀ ਵੱਲ ਜਾ ਰਹੇ ਸਨ, ਜੋ ਕਿ ਬੀ ਐਸ ਐਫ ਬਟਾਲੀਅਨ ਵਿੱਚ ਨੌਕਰੀ ਕਰਦੇ ਹਨ। ਹਾਦਸੇ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਵੱਲੋਂ ਤੁਰੰਤ ਗੁਰਾਇਆ ਥਾਣੇ ਦੀ ਪੁਲਿਸ ਨੂੰ ਦੇ ਦਿੱਤੀ ਗਈ।
ਮੈਮ, ਆਪਣਾ ਨਾਮ ਦੱਸਿਓ ਕੀ ਹੈ ਜੀ।
ਮੇਰਾ ਨਾਮ ਬਿੰਦੂ ਬਾਲਾ, ਮੈਂ ਭਾਈ ਮਤੀ ਦਾਸ ਨਰਸਿੰਗ ਕਾਲਜ ਦੇ ਵਿੱਚ ਐਜ਼ ਅ ਪ੍ਰਿੰਸੀਪਲ ਕੰਮ ਕਰਦੀ ਹਾਂ। ਅਸੀਂ ਫਗਵਾੜਾ ਤੋਂ ਆ ਰਹੇ ਸੀ ਗੁਰਾਇਆਂ ਵਾਲੀ ਸਾਈਡ 'ਤੇ ਅਤੇ ਸਾਡੇ ਸਾਹਮਣੇ ਹੀ ਫਲਾਈਓਵਰ ਤੋਂ ਬਿਰਜੂ ਬਰਫੀ ਵਾਲੇ ਦੇ ਕੋਲ ਇਹ ਗੱਡੀ ਜਿਹੜੀ ਹੈਗੀ ਆ, ਉਹਨਾਂ ਦੇ ਟਾਇਰ ਫਟਣ ਕਰਕੇ ਨੀਚੇ ਆ ਗਈ। ਤਾਂ ਫਿਰ ਅਸੀਂ ਬਸ ਇਹਨਾਂ ਨੂੰ ਇੱਥੇ ਰੋਇਲ ਹੋਸਪਿਟਲ 'ਚ ਲੈ ਆਏ। ਹੁਣ ਪੇਸ਼ੈਂਟ ਜਿਹੜਾ ਹੈਗਾ ਆ, ਉਹ ਕਾਫੀ ਠੀਕ ਹੈਗਾ, ਸਟੇਬਲ ਆ ਪਹਿਲਾਂ ਨਾਲੋਂ। ਸਰ ਨੇ ਇਹ ਚੀਜ਼ ਕਹਿ ਦਿੱਤੀ ਆ। ਬਾਕੀ ਪੁਲਿਸ ਜਿਹੜੀ ਆ ਇੱਥੇ ਹੁਣ ਪਹੁੰਚ ਚੁੱਕੀ ਆ ਅਤੇ ਜਿਹੜੇ ਸਰ ਨੇ ਇਹ ਬੀ ਐਸ ਐਫ ਦੇ ਵਿੱਚ ਬਟਾਲੀਅਨ ਦੇ ਵਿੱਚ ਹੈਗੇ ਆ ਅਤੇ ਉਹਨਾਂ ਦੀ ਵੀ ਉੱਧਰ ਗੱਲ ਹੋ ਗਈ ਸਾਡੇ ਨਾਲ ਅਤੇ ਉਹ ਆਪਣਾ ਸਪੋਰਟ ਸਿਸਟਮ ਇਹਨਾਂ ਲਈ ਭੇਜ ਰਹੇ ਆ।
ਸਰ, ਕਿੰਨ ਕਿੰਨੇ ਜਾਣੇ ਸੀਗੇ ਮੈਡਮ ਇਹਦੇ ਵਿੱਚ?
ਇਹ ਦੋ ਜਾਣੇ ਸੀ, ਹਸਬੈਂਡ ਵਾਈਫ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤਾਂ ਨਹੀਂ, ਵੈਸੇ ਬਸ ਇੰਜਰੀ ਆ, ਹੈਡ ਇੰਜਰੀ ਆ ਇਹਨਾਂ ਦੇ।
ਇਹ ਤੁਹਾਡੇ ਅੱਗੇ ਅੱਗੇ ਐਕਸੀਡੈਂਟ ਹੋਇਆ ਜੀ ਸਾਰਾ?
ਹਾਂਜੀ, ਸਾਡੇ ਅੱਗੇ ਅੱਗੇ ਹੀ।
ਅਸੀਂ ਦੇਖਦੇ ਹਾਂ ਅਕਸਰ ਲੋਕ ਜਿਹੜੇ ਆ ਹੱਥ ਨਹੀਂ ਪਾਉਂਦੇ ਹੈਗੇ ਐਕਸੀਡੈਂਟ ਕੋਈ ਹੋਇਆ ਹੋਵੇ।
ਹਾਂਜੀ।
ਤੁਸੀਂ ਆਪਣੀ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹੈਗੇ ਆ, ਤੇ ਕਿਵੇਂ ਤੁਸੀਂ ਇਹ ਅ, ਕਿਉਂਕਿ
ਹਾਂਜੀ। ਸਰ, ਇੱਕ ਇਨਸਾਨ ਇਨਸਾਨ ਦੇ ਕੰਮ ਨਹੀਂ ਆਏਗਾ ਤਾਂ ਫਿਰ ਕੌਣ ਆਏਗਾ ਨਾ?
ਹਾਂ।
ਬਿਲਕੁਲ ਜੀ,
ਇਨਸਾਨੀਅਤ ਖਤਮ ਥੋੜ੍ਹੀ ਕਰਨੀ ਆ ਆਪਾਂ।
ਹਾਂਜੀ ਹਾਂਜੀ।
ਇਨਸਾਨੀਅਤ ਦੀ ਇੱਕ ਜਿਹੜੀ ਮਿਸਾਲ ਕਾਇਮ ਕਰਕੇ ਆਪਾਂ ਅੱਗੇ ਦੀ ਅੱਗੇ ਮੈਸੇਜ ਦੇਣਾ ਹੈ ਕਿ ਹਰ ਕੋਈ ਇਸ ਤਰ੍ਹਾਂ ਹੈਲਪ ਕਰੇ, ਤਾਂ ਕਿ ਅਗਰ ਹਰ ਕੋਈ ਇਸ ਅੱਗੇ ਆਏਗਾ ਇਹਦੇ ਲਈ, ਤਾਂ ਹੀ ਇਹ ਚੀਜ਼ ਜਿਹੜੀ ਹੈਗੀ ਆ ਅੱਗੇ ਤੱਕ ਜਾ ਸਕਦੀ।
ਬਿਲਕੁਲ ਮੈਮ।
ਇਹਨਾਂ ਨੇ ਦੱਸਿਆ ਜੀ ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀਗੇ ਕੁਛ, ਤੇ ਜਾ ਕਿੱਥੇ ਰਹੇ ਸੀਗੇ ਜੀ?
ਸਰ, ਇਹ ਆਏ ਸੀ ਪਠਾਨਕੋਟ ਤੋਂ, ਦਿੱਲੀ ਜਾ ਰਹੇ ਸੀਗੇ। ਹਾਂਜੀ।
ਓਕੇ, ਇਹਨਾਂ ਦੀ ਮਿਸਿਸ ਠੀਕ ਹੈ ਜੀ?
ਹਾਂਜੀ, ਉਹ ਠੀਕ ਨੇ। ਹਾਂਜੀ।
ਇਹਨਾਂ ਦੇ ਅ, ਸੱਟ ਕਿੰਨੀ ਕੁ ਆਈ ਹੈ ਜੀ? ਜਿਹੜੇ ਨਾਮ ਵਗੈਰਾ ਇਹਨਾਂ ਦਾ ਕੁਛ ਅ, ਦੱਸਿਆ ਇਹਨਾਂ ਨੇ ਕੀ ਨਾਮ?
ਇਹਨਾਂ ਦੇ ਮਤਲਬ ਵਾਈਫ ਦਾ ਨਾਮ ਸੰਤੋਸ਼ ਹੈਗਾ ਅਤੇ ਉਹਨਾਂ ਦਾ ਬਜਰੰਗ ਹੈਗਾ ਆ, ਉਹਨਾਂ ਦੇ ਹਸਬੈਂਡ ਦਾ।
ਹਾਂਜੀ। ਓਕੇ, thank you.
ਹਾਂਜੀ, ਠੀਕ।
Thank you. ਹਾਂਜੀ ਸਰ, ਇੱਕ ਗ੍ਰਹਿ ਹਾਈਵੇ 'ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਨੇ ਕਿਸੇ ਨੇ ਕਾਲ ਕੀਤੀ ਸੀ ਐਕਸੀਡੈਂਟ ਸੰਬੰਧੀ। ਅਸੀਂ ਮੌਕੇ ਤੇ ਦੇਖਿਆ ਇੱਕ ਕਾਰ ਡਿਜ਼ਾਇਰ, ਸਵਿਫਟ ਡਿਜ਼ਾਇਰ ਕਾਰ, ਜੋ ਕਿ ਮੇਨ ਜਿਹੜਾ ਹਾਈ ਬ੍ਰਿਜ ਹੈ ਜੀ ਬੱਸ ਸਟੈਂਡ ਦਾ, ਉਸ ਤੋਂ ਪਲਟੀਆਂ ਖਾ ਕੇ ਥੱਲੇ ਡਿੱਗੀ ਹੋਈ ਸੀ। ਲੋਕਾਂ ਦੇ ਦੱਸਣ ਮੁਤਾਬਕ ਇਹ ਕਾਰ ਪਲਟੀਆਂ ਖਾਂਦੀ ਆਈ ਹੈ। ਮੌਕੇ ਦੇ ਪਿੱਛੇ ਅ, ਬਿੰਦੂ ਬਾਲਾ, ਜੋ ਕਿ ਸਾਡੇ ਇੱਥੇ ਲੋਕਲ ਗੁਰਾਇਆਂ ਦੇ ਭਾਈ ਮਤੀ ਦਾਸ ਕਾਲਜ ਹੈ, ਉਹ ਪਿੱਛੇ ਆ ਰਹੇ ਸੀ। ਉਹਨਾਂ ਨੇ ਫੌਰੀ ਤੌਰ ਤੇ ਮਦਦ ਕਰਦੇ ਹੋਏ ਆਪਦੀ ਪ੍ਰਾਈਵੇਟ ਗੱਡੀ ਰਾਹੀਂ ਉਹਨਾਂ ਨੂੰ ਰਾਇਲ ਹਸਪਤਾਲ ਪਹੁੰਚਾਇਆ। ਇਹਦੇ ਵਿੱਚ ਅਸਿਸਟੈਂਟ ਕਮਾਂਡੈਂਟ ਬੀਐਸਐਫ ਦੇ ਸੀਗੇ ਜੀ, ਇਹਨਾਂ ਦਾ ਨਾਂ ਸੀਗਾ ਜੀ ਬਜਰੰਗ ਸਹਾਇ, ਠੀਕ ਹੈ ਜੀ। ਇਹਨਾਂ ਦੇ ਨਾਲ ਮਿਸਿਸ ਸੀਗੇ। ਮਿਸਿਸ ਤਾਂ ਠੀਕ ਨੇ, ਬਟ ਉਹਨਾਂ ਦੇ ਹੈਡ ਇੰਜਰੀ ਵੀ ਆਈ ਹੈ ਤੇ ਹੱਥਾਂ ਤੇ ਵੀ ਖਰੋਚਾਂ ਆਈਆਂ ਨੇ, ਜਿਨ੍ਹਾਂ ਨੂੰ ਹੁਣ ਅਸੀਂ, ਡਾਕਟਰ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਬੀਐਸਐਫ ਦੇ ਜਲੰਧਰ ਹਸਪੀਟਲ ਜੋ ਬੀਐਸਐਫ ਦਾ, ਉੱਥੇ ਰੈਫਰ ਕਰ ਰਹੇ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਨੁਕਸਾਨੀ ਗਈ ਹੈ, ਬਟ ਇਹਨਾਂ ਦੇ ਅ, ਜਿਹੜੇ ਸੀ ਅਸਿਸਟੈਂਟ ਕਮਾਂਡੈਂਟ, ਉਹਨਾਂ ਦੇ ਸੱਟਾਂ ਲੱਗੀਆਂ, ਪਰ ਉਹਨਾਂ ਦੀ ਵਾਈਫ ਬਚ ਗਏ, ਉਹਨਾਂ ਦੇ ਸੱਟ ਨਹੀਂ ਲੱਗੀ, ਬਚਾਅ ਹੋ ਗਿਆ।
ਕਾਰ ਵਿੱਚ ਕਿੰਨੇ ਜਾਣੇ ਸੀਗੇ ਜੀ?
ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਡੀ ਗੱਡੀ ਦਾ ਟਾਇਰ, ਫਰੰਟ ਦਾ ਟਾਇਰ ਫਟ ਗਿਆ, ਜਿਸ ਕਾਰਨ ਗੱਡੀਆਂ ਪਲ ਗੱਡੀ ਪਲਟੀਆਂ ਖਾਂਦੀ ਥੱਲੇ ਆ ਗਈ ਜੀ। ਇਹਦੇ ਬਾਅਦ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਗੁਰਾਇਆਂ ਦੇ ਡਿਊਟੀ ਅਫਸਰ ਸੁਰਿੰਦਰਪਾਲ ਜੀ ਨੂੰ ਵੀ ਨੋਟ ਕਰਵਾ ਦਿੱਤਾ ਸੀ।